And no ਸਾਬਾਸਿਂ ਭਲੀ ਭਣਤੀ ਜਾਣਦੇ ਆ ਮ ਜੋ ਗੁਰੂ ਸਾਹਿਬਾਂ ਨੇ ਗੁਰਬਾਣੀ ਦੇ ਵਿੱਚ ਰਚਨਾ ਖਾਂ-ਖਾਂ ਤੇ ਦੱਸਿਆ ਵੀ ਜੋ ਮਨੁੱਖਾ ਆ ਗਿਆ ਜਨਮ ਲੈ ਲਿਆ ਉਹਨੇ ਜਾਣਾ ਇੱਕ ਦਿਨ ਆਪਣੇ ਸਮੇਂ ਮੁਤਾਬਕ ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਕੋਈ ਸਤਗੁਰ ਦੇ ਹੁਕਮ ਦੇ ਵਿੱਚ ਰਹਿ ਕੇ ਸੇਵਾ ਕਰਦਾ ਕਰਦਾ ਉਹਨੂੰ माजी ਬਹੁਤ ਹੀ ਵੱਡੀ ਗੱਲ ਹੁੰਦੀ ਹੈ ਕਬੀਰ ਸਾਹਿਬ ਨੇ ਸਪੈਸ਼ਲ ਲਿਖਿਆ ਹੈ ਕਿ ਉਹਦੀ ਕੋਈ ਰੀਸ ਹੀ ਨਹੀਂ ਹੈ ਕਰੋੜਾਂ ਰਤਨ ਜੋ ਕਿਸੇ ਕੋਲ ਵੀ ਕੀਮਤ ਤੋਂ ਕਹਿਣ ਸੰਤੋ ਪਰੇ ਹੁੰਦੀ ਹੈ ਸਭ ਤੋਂ ਵੱਡੀ ਸੇਵਾ ਦਾ ਬਹੁਤ ਵੱਡਾ ਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ ਜੋ ਕੋਈ ਕਰੇ ਚਿਤ ਲਾਏ ਔਰ ਬਿੱਲੂ ਦੇ ਬਾਈ ਨੇ ਉਹ ਸੇਵਾ ਕਰੀ ਕੈਨਸਨ ਤੋਂ ਪਰੇ ਕੁਰਬਾਨੀ ਕਰੀ ਘਰ ਦੇ ਵਿੱਚ ਜਿਵੇਂ ਪਰਵਾਰ ਦੀ ਜਮੂਰੀ ਸੰਭਾਲੀ ਦੁੱਖ ਸੁੱਖ ਕੋਈ ਵੀ ਆਇਆ ਸੇਵਾ ਤੋਂ ਪਛੇ ਨਹੀਂ ਟਿਆ ਦ੍ਰਿੜ ਵਿਸ਼ਵਾਸ ਔਰ ਹੁਣ ਵੀ ਦੇਖੋ ਸਾਰੇ ਦੋਨੇ ਪੁੱਤੇ ਬਲ ਨੂੰ ਬੜਾ ਕੇ ਉੱਥੇ ਮਿਲਿਆ ਫਿਰ ਪਰਿਵਾਰ ਦੇ ਵਿੱਚ ਆ ਕੇ ਦੋ ਤਿੰਨ ਸਾਰੇ ਪਰਿਵਾਰ ਨੂੰ ਮਿਲਿਆ ਤਾਂ ਇਹ ਸਭ ਤੋਂ ਵੱਧ ਵੱਡੀ ਗੱਲ ਹੁੰਦੀ ਹੈ ਆਪਦੇ ਪਰਿਵਾਰ ਦੇ ਮੇਲ ਦੇ ਵਿੱਚ ਨਹੀਂ ਤਾਂ ਦੇਖੋ ਦੁਨੀਆਂ ਨਾਲ ਅਸੀਂ ਦੇਖਦੇ ਹਾਂ ਕੋਈ ਕਿਤੇ ਛੜ ਜਾਂਦਾ ਕੋਈ ਕਿਤੇ ਛੜ ਜਾਂਦਾ ਹੈ ਕਈ ਵਾਰੀ ਪਰਿਵਾਰ ਨੂੰ ਮਿਲਦੇ ਜਾਂ ਨਹੀਂ ਮਿਲਦੇ ਤਾਂ ਬਾਈ ਦੀ ਇੱਛਾ ਸੀ ਬਲੂ ਬਿੱਲੂ ਦੀ ਜਦੋਂ ਵੀ ਮੇਰੇ ਕੋਲ ਦੀ ਲੰਘਦਾ ਜਾ ਕੇ ਤੇ ਗੱਲਬਾਤ ਹੁੰਦੀ ਮੈਂ ਮਿਲ ਲ ਜਾਂਦਾ ਉਹ ਕੰਮ ਵਿੱਚ ਹੁੰਦਾ ਤਾਂ ਮੈਨੂੰ ਕਈ ਵਾਰੀ ਕਿਹਾ ਬਾਈ ਜੀ ਮੇਰਾ ਖਿਆਲ ਰੱਖੀ ਮੇਰਾ ਸਰੀਰ ਅਧਾਨ ਕਰਨਾ ਤਾਂ ਅੱਜ ਆਖਰੀ ਇੱਛਾ ਵੀ ਪੂਰੀ ਹੋ ਰਹੀ ਹੈ ਇਹ ਉਹਦਾ ਜਿਹੜੀ ਮਿੱਟੀ ਹੈ ਉਹ ਵੀ ਮਾਨਵਤਾ ਦੇ ਕੰਮ ਹੋਊਗੀ ਇਹਦੇ ਤੇ ਕਰੋਜ ਕੀਤੀ ਜਾਊਗੀ ਤੋਂ ਸੰਤ ਡਾਕਟਰ ਗੁਰਮੀਤ ਸਿੰਘ ਜੀ ਜੋ ਸਿੱਖਿਆ ਵੀ ਹਰ ਚੀਜ਼ ਕੰਮ ਆ ਜੇ ਲੋਰ ਹੈ ਜਦੋਂ ਅੱਜ ਇਹ ਬਿਮਾਰੀਆਂ ਨੇ ਜੀਦੇ ਤੇ ਬੱਚੇ ਰਿਸਰਚ ਕਰਕੇ ਅਗੇ ਬਿਮਾਰੀਆਂ ਦਾ ਇਲਾਜ ਕਰਨਗੇ ਤਾਂ ਜਿਹੜਾ ਸਰੀਰ ਵੀ ਇੱਕੋ ਮੈਡੀਕਲ ਸੰਸਥਾ ਕੋਲ ਜਾ ਰਿਹਾ ਹੈ ਜਿੱਥੇ ਰਿਸਰਚ ਹੋ ਕੇ ਦਾ ਮਰਿਆ ਹੋਇਆ ਵੀ ਜੀ ਕੰਮ ਹੋਊਗਾ ਉਹ ਗੁਰਵਾਨ ਚ ਲਿਖਿਆ ਹੈ ਕਿ ਪੋਸ਼ੂ ਜਿਹੜੇ ਜਉਂਦੇ ਵੀ ਸਾਨੂੰ ਦੁੱਧ ਨਿੰਦੇ ਨੇ ਤਾਂ ਮਰ ਕੇ ਉਹਨਾਂ ਦੇ ਹੱਡ ਵੀ ਕੰਮੋਂ ਦੇ ਪਰ ਮਨੁੱਖ ਕੰਮ ਨਹੀਂ ਹੁੰਦਾ ਤਾਂ ਇੱਕ ਮਾਲਕ ਦਾ ਉਹ ਪਿਆਰਾ ਹੈ ਜਿਹੜਾ ਅੱਜ ਮਰਨ ਤੋਂ ਬਾਅਦ ਨੇ ਕੰਮ ਮਾਰਿਆ ਮਾਨੁਤਾ ਦੇ ਔਰ ਸਭ ਤੋਂ ਵੱਡੀ ਗੱਲ ਮਹਾਪੁਰਸ਼ਾਂ ਨੇ ਲਿਖਿਆ ਹੈ ਤਾਂ ਉਹਦੀ ਮਾਂ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਬੱਚੇ ਜੰਮਦੇ ਨਹੀਂ ਅੱਜ ਇਹਦਾ ਮਾਂ ਵੀ ਵੀ ਧੰਨ ਹੋ ਗਏ ਉਹਨਾਂ ਨੂੰ ਵੀ ਇੱਕ ਸਪੂਨ ਚੈਨ ਆਊਗਾ ਵੀ ਸਾਡਾ ਕੋਈ ਬੱਚਾ ਸੀ ਸੇਵਾ ਕਰਦਾ ਕਰਦਾ ਉਹ ਨੂੰ ਆ ਗਿਆ ਮਾਨਪਤਾ ਦੀ ਲੇਖੇ ਲੱਗ ਗਿਆ ਤਾਂ ਬਹੁਤ ਹੀ ਵੱਡੀ ਗੱਲ ਹੈ ਕੈਨ ਸੰਤ ਕੋ ਪਰੇ ਹੈ ਤਾਂ ਭਾਈ ਬਿੱਲੀ ਆਪਦੀ ਸੇਵਾ ਤਨ ਭਾਈ ਨੂੰ ਵੀ ਜਿੰਨੇ ਲਗਭਗ 30 35 ਸਾਲ ਤੋਂ ਸੇਵਾ ਲਗਾਤਾਰ ਕਰਿਆ ਸੀ ਸ਼ਹਿਰੂ ਸੰਮਤੀ ਦੇ ਵਿੱਚ ਔਰ ਇੰਨੀ ਕੈਨ ਸੰਤ ਕੋ ਪਰੇ ਇੱਕ ਤਿਲੂ ਇੱਕ ਤਾਂ ਦਾ ਵੀ ਡਿਊਟੀ ਲਾਗੀ ਡਿਊਟੀ ਨੂੰ ਨਹੀਂ ਪਰ ਆਪਣੇ ਦਿਲੋਂ ਕਰਨ ਜਿਹੜਾ ਇਹਨੂੰ ਕੋਈ ਸੇਵਾ ਦਾ ਕੰਮ ਕਹਿ ਦਿੰਦੇ ਤਾਂ ਇਹ ਮਨ ਸੁਨਦਰ ਸਮੇ ਜਿੰਨਾ ਜਲਦੀ ਕਰੂ ਕਿਸੇ ਇਤਰਾਮੀ ਕਰਦਾ ਕਹਿਨ ਦਾ ਬੋਲੀ ਦਾ ਇਸ ਤਰ੍ਹਾਂ ਦਾ ਮਿੱਠਾ ਸੀ ਬਈ ਆਓ ਭੈਣੋ ਆਓ ਵੀਰੋ ਆਹ ਸੇਵਾ ਕਰਨੀ ਹੈ ਤੇ ਹਰ ਕੰਮ ਕਰਿਆ ਮਿਲਦਾ ਸੀ ਤੇ ਅੱਜ ਵੀ ਕਈ ਵਾਰੀ ਇਹਦੀ ਕੋਈ ਜ਼ਿੰਮੇਵਾਰੀ ਸੀ ਖਾਸ ਕਰਕੇ ਸਮਾਨ ਸੰਭਾਲਦਾ ਸੰਗਤ ਦੀਪਛਾਈ ਵਾਸਤੇ ਜਿਹੜਾ ਪ੍ਰਬੰਧ ਕਰਦੇ ਮੈਂਟ ਪਰ ਕੋਈ ਵੀ ਉਹਨਾਂ ਕੰਮ ਕਹਿੰਦੇ ਫਟਾਫਟ ਹਰ ਚੀਜ਼ ਮਿਲਦੀ ਸੀ ਬਹੁਤ ਹੀ ਤੈਨ ਸੁਣ ਤੋਂ ਬਰੇ ਸੀ ਤੋਂ ਧਾਨੇ ਦੇ ਮਾਤਾ ਪਿਤਾ ਜਿਨ੍ਹਾਂ ਨੇ ਇਹਨੂੰ ਜਨਮ ਦਿੱਤਾ ਔਰ ਇਹਦਾ ਪਰਿਵਾਰ ਸੇਵਾ ਦੇ ਵਿੱਚ ਤਸਾ ਪਰਿਵਾਰ ਨੂੰ ਵੀ ਇਹ ਅਦਾਸ ਹੈ ਇਹ ਪਰ ਉਹ ਨਾਲ ਨਹੀਂ ਦੇ ਕੋ ਸਾਡੇ ਨਾਲ ਸੰਬੰਧ ਸੀ ਜੋ ਪੂਰਾ ਕਰ ਗਏ। ਦੇਖੋ ਹੁਣ ਦੁਨੀਆ ਦੇ ਵਿੱਚ ਅਸੀਂ ਰੋਜ਼ ਹੀ ਦੇਖਦੇ ਆਂ। ਕੱਲ ਪਰਸੋ ਕਹੇ ਸੀ ਨਾਨਾ ਦੇ ਵੀ ਤੇ ਵਿਚਾਰੇ ਉਹ ਨਦੀ ਦੇ ਵਿੱਚ ਡਿੱਗ ਪੈ ਕੇ ਕਿੰਨਾ ਨੁਕਸਾਨ ਹੋ ਗਿਆ। ਤਾਂ ਉਹ ਪਤਾ ਨਹੀਂ ਹਰ ਜੀਵ ਨੇ ਜਾਣੇ ਹੀ ਜਾਣੇ। ਤੇ ਆਪ ਦੀ ਨਿਵਾਕੇ ਗਿਆ। ਜਿੰਨੀਆਂ ਅਸੀਂ ਆਮ ਨਾਮ ਦੀਆਂ ਗੱਲਾਂ ਕਰਾਂਗੇ। ਕੋਈ ਇਹਦੇ ਵਾਸਤੇ ਸੇਮਨ ਕਰਾਂਗੇ। ਇਹਦੇ ਵਾਸਤੇ ਚੰਗਾ ਭਲਾਈ ਦਾ ਕੰਮ ਕਰਾਂਗੇ, ਦੀਨ ਦੁਖੀ ਦੇ ਕੰਮਾਂ ਆਉਣਗੇ। ਤਾਂ ਇਹਨੂੰ ਵੀ ਸਕੂਨ ਮਿਲੂ। ਤਾਂ ਆਪਾਂ ਸਭ ਨੇ ਰਲ ਮਿਲ ਕੇ ਸਹਿਯੋਗ ਕਰਨਾ ਹੈ। ਸੱਚੀ ਸਰਦਾਂਝ ਲਈ ਇਹੀ ਹੈ। ਈਰਦੀ ਮੁਤਾਬਕ ਅਸੀਂ ਵੀ ਆਪਣਾ ਜੀਵਨ ਸੇਵਾ ਚ ਲਾਈਏ ਜੋ ਵੀ ਸੇਵਾ ਕਿਤੇ ਵੀ ਕਰ ਸਕਦੇ ਅਸੀਂ ਸਾਡੇ ਆਣ ਗਮਾਨ ਚ ਜਿੱਥੇ ਵੀ ਪਿੰਡ ਦੇ ਵਿੱਚ ਸਾਨੂੰ ਲੱਗਦਾ ਕੋਈ ਪਸ਼ੂ ਪੰਛੀ ਹੈ ਅੱਜ ਪਸ਼ੂਆਂ ਦਾ ਵੀ ਬੁਰਾ ਹਾਲ ਹੈ ਜਗਾ ਜ਼ਮੀਨਾਂ ਨਹੀਂ ਰਹੀਆਂ ਤਾਂ ਕੋਈ ਵੀ ਸੇਵਾ ਕਰ ਸਕਦੇ ਆ ਤਾਂ ਧੰਨੇ ਦੇ ਮਾਪਤਾ ਔਰ ਤੁਮੋ ਮਾਲਕ ਜੀ ਨੇ ਇਹਦੀ ਨੂੰ ਸਿੱਖਿਆ ਦਿੱਤੀ ਸਾਨੂੰ ਤਾਂ ਉਹ ਸੇਵਾ ਕਰਦਾ ਕਰਦਾ ਉਹਨ ਨੂੰ ਆ ਗਿਆ ਤਾਂ ਇਹਦਾ ਸਰੀਰ ਹੈ ਜਿਹੜਾ ਇਹ ਤੋਂ ਬਾਅਦ ਵੀ ਅਮਰ ਰਹੂਗਾ ਬਹੁਤ ਹੀ ਵੱਡੀ ਸੇਵਾ ਹੈ ਜਿਹੜਾ ਮਨੁੱਖਤਾ ਦੀ ਇਹ ਜਾਣ ਕਰਨ ਜਾ ਰਿਹਾ ਹੈ ਦਮ ਦਮ ਸਤਿਗੁਰੂ ਤੇਰੇ ਤੇਰਾ ਹੀ ਆਸਰਾ ਤਾਂ ਸਾਥ ਹੋਣੀ ਹੁਣ ਇੱਕ ਜੋਰਦਾਰ ਨਾਰਾ ਲਾ ਕੇ ਆਪਾਂ ਗੱਡੀ ਨੂੰ ਵਧਾਈ ਕੀ ਕਰਨੀ ਆ ਦੰਦਾਂ ਸਤ ਗੁਰੂ ਤੇਰਾ ਹੀ ਆਸਰਾ ਦੰਦਾਂ ਸਤ ਗੁਰੂ ਤੇਰਾ ਹੀ ਆਸਰਾ ਪ੍ਰੇਮੀ ਕਰਮ ਸਿੰਘ ਦੀ ਹੰਸਾ ਪ੍ਰੇਮੀ ਕਰਮ ਸਿੰਘ ਦੀ ਹੰਸਾ ਜਉਦੇ ਜੀ ਵੀ ਮਨੁੱਖਤਾ ਭਲਾਈ ਦੇ ਲੇਖੇ ਲਾਉਣਾ ਜਿਸ ਤਰ੍ਹਾਂ ਬਾਈ ਜੀ ਨੇ ਪਿੰਡਾਂ ਦੇ ਵਿੱਚ ਬਲਾਕਾਂ ਦੇ ਵਿੱਚ ਸੇਵਾ ਚੱਲਦੀ ਹੈ ਕਿਸੇ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਦੇ ਵਿੱਚ ਸਹਿਯੋਗ ਕਰਨਾ ਕਿਸੇ ਜ਼ਰੂਰਤਮੰਦ ਦੇ ਇਲਾਜ ਦੇ ਵਿੱਚ ਸਹਿਯੋਗ ਕਰਨਾ ਖਰੀਦਦਾਰ ਕਰਨਾ ਜਿਹੜਾ ਮਕਾਮ ਬਣਾ ਕੇ ਦੇਣਾ ਇਹ ਬਹੁਤ ਸਾਰੇ ਮਨੁੱਖਤਾ ਭਲਾਈ ਦੇ ਕੰਮ ਹੈ ਫੰਕਸ਼ਨ 14 ਪਾਉਣਾ ਤਾਂ ਇਹ ਜੋ ਮਨੁੱਖਤਾ ਭਲਾਈ ਦੇ ਕੰਮ ਸੀ ਕਿਤੇ ਵੀ ਕੋਈ ਚੁਟਕੀ ਆਸਤਾਂ ਦੀ ਹੈ ਉਹਦੇ ਵਿੱਚ ਵੀ ਵਾਚੜ ਕੇ ਹਿੱਸਾ ਲੈਣਾ ਇਹ ਬਾਈ ਜੀ ਪ੍ਰਮੀ ਕਰਮ ਸਿੰਘ ਜੀ ਇਨਸਾਨ ਉਸਤੋ ਸਿੰਘ ਜੀ ਦੇ ਜੋ ਜੀਵਨ ਦੀ ਇਹਨਾਂ ਨੇ ਆਪਣੇ ਹੀ ਕਰਮਾਂ ਦੀ ਚੀਤੇ ਉਹਦੇ ਪਰਿਵਾਰ ਨੂੰ ਲੋੜਾ ਸੱਚਾ ਸੋਦਾ ਸਰਸਾ ਦੇ layak ਬੋੜਿਆ ਜੋ ਕਿ ਸਮਾਜ ਦੇ ਪੇਟੀ ਬਹੁਤ ਬਟਾਇਨਾ ਦਾ ਇਸ਼ਤਿਹਾਰ ਹੈ ਇਸ ਤੋਂ ਬਾਅਦ ਸਾਨੂੰ ਨੂੰ ਨੇ ਆਪਣੇ ਪ੍ਰਚਾਰਕ ਨੂੰ ਵੀ ਮਾਪਾ ਸਤਿਗੁਰੂ ਜੀ ਜਿਹੜੇ ਨੇ ਆਪਣੇ ਜਰੂਰਤ ਨੂੰ ਪੂਰਾ ਕੀਤਾ ਉਹ ਕੋੜੀ ਡੋਨੇਟ ਕੀਤੀ ਜੋ ਕਿ ਪ੍ਰੋਗਰਾਮ ਚਲੇ ਕਰਦਾ ਦਾਨਦਾਨ ਸਤਿਗੁਰੂ ਤੇਰਾ ਹੀ ਆਸਰਾ ਦੇਰ ਸੱਚਾ ਸਰਵਰ ਵੱਲੋਂ ਸੰਤ ਡਾਕਟਰ ਗੁਰਮੀਤ RAM ਸਿੰਘ ਜੀ 인사 ਦੀ ਕਰੇਰ ਨਾਲ ਸਾਡਾ ਜੋ ਬੈਲਗ੍ਰਾਡ ਦੇ ਮਾਨਵਤਾ ਭਲਾਈ ਦੇ 168 ਕਾਪੂ ਚਿੱਤੇ ਜਾਂਦੇ ਹੈ ਉਹਨਾਂ ਦੇ ਵਿੱਚ ਇੱਕ ਕਬਡੀਦਾਨ ਫਰੀਜ਼ ਹਨ ਜੋ ਮਾਨਵਤਾ ਦੀ ਭਲਾਈ ਲਈ ਸੱਚ ਦੇ ਕੰਮਾਂ ਦਾ ਖੋਜ ਦੇ ਕੰਮਾਂ ਦਾ ਮੈਡੀਕਲ ਇੰਸਟੀਚਿਊਟ ਦੇ ਵਿੱਚ ਤਾਂ ਉਹਦੇ ਇੱਕ ਤਹਿ ਤੇ ਇਹ ਕਰਮ ਹੈ ਭਾਈ ਬਿੱਲੂ ਸਿੰਘ ਜੀ ਆਪਣੇ ਉਰਫ ਕਰਮ ਸਿੰਘ ਜਿਹਨੂੰ ਬਿੱਲੂ ਕਹਿ ਕੇ ਆਪੋਕਾਰਦੇ ਸੀ ਛੇਵਨ ਸਮਤੀ ਦੇ ਵਿੱਚ ਲਗਭਗ 35-36 ਸਾਲ ਤੋਂ ਸੇਵਾ ਕਰਦਾ ਸੀਗਾ ਤੱਕ 1992 ਦੇ ਵਿੱਚ ਇਹ ਸੇਵਾ ਦੇ ਵਿੱਚ ਆਇਆ ਤਾਂ ਬੜੀ ਲਗਾਤਾਰ ਲਗਨ ਦੇ ਨਾਲ ਸੇਵਾ ਕਰੀ ਮਾਨਤਾ ਵਾਲੇ ਕੰਮ ਔਰ ਜਿਹਦਾ ਭਾਵਨਾ ਸੀ ਇਹਨੇ ਲਿਖ ਕੇ ਦਿੱਤਾ ਸੀਗਾ ਜੋ ਗੁਰੂ ਸਾਹਿਬ ਦੀ ਸਿੱਖਿਆ ਦੇ ਅਨੁਸਾਰ ਜਾਂ ਉਹਨਾਂ ਦੀ ਪ੍ਰੇਰਣਾ ਅਨੁਸਾਰ ਲੱਖਾਂ ਲੋਕਾਂ ਨੇ ਫਾਰਮ ਭਰੇ ਨੇ ਜੀ ਅਸੀਂ ਸਾਡਾ ਮਰਨ ਤੋਂ ਬਾਅਦ ਜਿਹੜਾ ਸਰੀਰ ਦਾ ਮਾਨਤਾ ਦੇ ਕੰਮ ਹੋ ਗਈ ਤਾਂ ਬਾਈ ਕਰਮ ਸਿੰਘ ਔਰ ਕੋ ਬਿੱਲੂ ਨੇ ਵੀ ਆਪਣਾ ਇੱਕ ਫਾਰਮ ਭਰਿਆ ਸੀ ਔਰ ਇਹ ਕਹਿੰਦਾ ਵੀ ਰਹਿੰਦਾ ਸੀ ਵੀ ਜਦੋਂ ਮੇਰਾ ਸਰੀਰ ਚੂਲਾ ਛੱਡਾਂ ਮੈਂ ਜਾਵਾਂ ਤਾਂ ਮੇਰੀ ਬਾਡੀ ਦਾਣ ਜਿਹੜੋਂ ਸਾਰੇ ਮਿਲ ਕੇ ਕਰਿਓ ਸਾਰੇ ਸੇਵਾ ਦਾ ਤਾਂ ਜੋ ਜੇ ਤੈਤ ਜੋ ਵੀ ਆਪਣੀ ਰੀਤ ਗੁਰੂ ਸਾਹਿਬ ਨੇ ਚਲਾਈ ਹੈ ਤਾਂ ਉਹਦੇ ਦੀਨ ਆ ਬਾਈ ਬਿੱਲੂ ਦਾ ਕਰਮ ਸਿੰਘ ਦਾ ਜਿਹੜਾ ਸਰੀਰ ਹੈ ਉਹ ਮਾਨਵਤਾ ਭਲਾਈ ਦੀ ਕੰਮ ਆਉਣ ਲਈ ਅੱਜ ਇੱਕ ਮੈਡੀਕਲ ਸੰਸਥਾ ਨੇ ਦਾਣ ਦੇ ਵਿੱਚ ਦਿੱਤਾ ਗਿਆ ਇਹਦੀ ਕਿ ਬਹੁਤ ਹੀ ਵੱਡੀ ਗੱਲ ਹੈ ਤਾਂ ਵੈਲਫੇਅਰ ਦੇ ਕੰਮ ਹੈ ਜਿਵੇਂ ਗਰੀਬਾਂ ਦੇ ਮਕਾਨ ਬਣਾ ਕੇ ਦੇਣਾ ਗਰੀਬਾਂ ਦੀਆਂ ਲੜਕੀਆਂ ਦੀ ਸ਼ਾਦੀ ਕਰਾਉਣੀ ਕਿਸੇ ਗਰੀਬ ਦਾ ਜੂਰਸਮੰਦਾ ਇਲਾਜ ਕਰਾਉਣਾ ਪਸ਼ੂ ਪਾਂਛੀਆਂ ਦੀ ਸੰਭਾਲ ਕਰਨੀ ਤਾਂ ਇਸ ਤਰ੍ਹਾਂ ਦੇ 168 ਮਾਨਵਤਾ ਭਲਾਈ ਦੇ ਕੇਂਦਰ ਜਿਹੜੇ ਗੁਰੂ ਸਾਹਿਬ ਜੀ ਪ੍ਰੇਰਨਾ ਦੇ ਅੰਠਾਰ ਚਲਾਏ ਜਾਂਦੇ ਆ ਉਹਨਾਂ ਦੇ ਵਿੱਚੋਂ ਬੋਡੀਦਾਨ ਦਾ ਵੀ ਇੱਕ ਵੈਲਫੇਅਰ ਦਾ ਕੰਮ ਹੈ ਜਿਹੜਾ ਕਿ ਅੱਜ ਭਾਈ ਕਰਮ ਸਿੰਘ ਉਰਫ ਬਿੱਲੂ ਜੀ ਸ਼ੈਵਨ ਸੰਮਤੀ ਨੇ ਆਪਦੇ ਸਤਗੁਰ ਦੀ ਕਿਰਪਾ ਦੇ ਨਾਲ ਉਹਦੇ ਚਰਨਾਂ ਦੇ ਵਿੱਚ ਔਰ ਨਮਾਉਣ ਤੋਂ ਬਾਅਦ ਮਾਨਵਤਾ ਦੇ ਕੰਮ ਆ ਔਰ ਮਾਨਵਤਾ ਦੇ ਲਈ ਜਿਹੜਾ ਜਿਹੜਾ ਬੋਡੀਦਾਨਾ ਚਾਹੀਏ ਉਹ ਕੀਤੀ ਗਈ ਹੈ ਦੰਦਾਂ ਸਤਿਗੁਰੂ ਤੇਰਾ ਜੀ ਤੇ ਉਹਦਾ ਸੁਭਾਅ ਕਿਦਾਂ ਦਾ ਸੀ ਜਿਹਦਾ ਕਰਮ ਸਿੰਘ ਜਿਹੜਾ ਬਾਈ ਬਿੱਲੂ ਸੀ ਇਹਦਾ ਸੁਭਾਅ ਇੰਨਾ ਮਿੱਠਾ ਪਿਆਰਾ ਕਹਿ ਸਕਦੇ ਆਂ ਵੀ ਕਦੇ ਘਬਰਾਇਆ ਤਾਂ ਹਿੰਸ ਦੀ ਮਤਲੀ ਨਹੀਂ ਮੇਰੀ ਜ਼ਿੰਮੇਵਾਰੀ ਜਿਸ ਮੈਂ ਸ਼ੈਵਨ ਸੰਸਥੀ ਦੇ ਵਿੱਚ ਸੇਵਾ ਦੇ ਵਿੱਚ ਕਿੱਡਾ ਹੀ ਵੱਡਾ ਕੰਮ ਹੁੰਦਾ ਨਹੀਂ ਕਦੇ ਆਈ ਨਹੀਂ ਆਖੀ ਸੀ ਬਾਈ ਕੰਮ ਔਖਾ ਹੈ ਔਰ ਇਹਦੇ ਵਿੱਚ ਇੱਕ ਗੁਣ ਸੀ ਇਹਨੇ ਆਪ ਤਾਂ ਕਰਨਾ ਹੀ ਕਰਨਾ ਸੀ ਦੂਜਾ ਤੋਂ ਵੀ ਜਿਵੇਂ ਆਪਾਂ ਕਹਿੰਦੇ ਆਂ ਵੀ ਇੱਕ ਇਕਾਰੀ ਤੇ 100 ਕੰਮ ਆ ਇਹ ਸੰਗਤ ਤੋਂ ਕੰਮ ਲੈ ਲੈਂਦਾ ਸੀਗਾ ਕੋਈ ਵੀ ਐਡਾ ਕੰਮ ਕਰਨਾ ਹੈ ਕੋਈ ਸੇਵਨ ਇਕੱਠੇ ਕਰਨੇ ਆਂ ਕਈ ਵਾਰੀ ਸੇਵਨ ਦੇ ਵਿੱਚ ਇੱਕ ਬੰਦੀਆਂ ਲੱਗਦੀਆਂ ਬਾਸ ਉਹ ਬਹੁਤ ਹਜ਼ਾਰਾਂ ਦੀ ਗਿਣਤੀ ਚੁੰਦੇ ਆ। ਪਰ ਇਹ ਸੰਗਤ ਅੱਗੇ ਰਿਕਵੈਸਟ ਕਰਕੇ ਸੰਗਤ ਤੋਂ ਵੀ ਇੰਨੀ ਕੰਮ ਕਰਵਾ ਲੈਂਦਾ ਸੀ ਜੇਵਾ। ਔਰ ਇਹਦੀ ਖਾਸ ਕਰਕੇ ਜਿਹੜੀ ਸੰਗਤ ਦੇ ਥੱਲੇ ਬਿਸ਼ਾਈ ਹੁੰਦੀ ਹੈ ਦਰਿਆ ਮੈਟ ਬਿਸ਼ਾਉਣੇ ਆਂ ਉਹ ਤੇ ਡਿਊਟੀ ਸੀ ਔਰ ਆਹ ਤਾਣਾ ਮੈਂ ਇੰਨੀ ਜ਼ਿੰਮੇਵਾਰੀ ਨਾਲ ਸੰਭਾਲਦਾ ਸੀ ਜਿ ਕੋਈ ਸੰਗਤ ਆਜੀਬ ਥੱਲੇ ਨਾ ਬੈਠੇ। ਤਾਂ ਬਹੁਤ ਹੀ ਮਤਲਬ ਇੱਕ ਮਿੱਠਾ ਸੁਭਾਅ ਮਿਲਣ ਵਾਲਾ ਸੁਭਾਅ ਹਰ ਬੰਦੇ ਨੂੰ ਟੈਂਡ ਕਰਦਾ ਸੀ ਕੋਈ ਨਗਰ ਦਾ ਭੈਣ ਭਈ ਆ ਗਿਆ ਜਾਂ ਕੋਈ ਸੰਮਤੀ ਦਾ ਆ ਗਿਆ ਜਾਂ ਕਿਸੇ ਨੇ ਵੀ ਸੇਵਾ ਵਾਸਤੇ ਕਹਿਤਾ ਤਾਂ ਬਹੁਤ ਹੀ ਕਹਿਣਸੰਤੋ ਪਰੇ ਸੀ ਔਰ ਉਹਦੇ ਮਾਤਾ ਪਿਤਾ ਵੀ ਧਾਨਾ ਜਿਨ੍ਹਾਂ ਨੇ ਇਸ ਇਨਸਾਨ ਨੂੰ ਜਨਮ ਦਿੱਤਾ ਕਹਿਣਸੰਤੋ ਪਰੇ ਜਿਵੇਂ ਇਹਨੇ ਆਪਦੀ ਗੁਰੂ ਦੀ ਪ੍ਰੇਰਣਾ ਤੇ ਚੱਲਦੇ ਹੋਏ ਸਮਝ ਦੇ ਮੁਤਾਬਕ ਇਹਨਾ ਡਿੜ੍ਹ ਵਿਸ਼ਵਾਸੀ ਸੀ ਇਹ ਕੋਈ ਵੀ ਦੁੱਖ ਸੁੱਖਾ ਇਹਨੇ ਪ੍ਰਵਾਨ ਨਹੀਂ ਮੰਨੀ ਔਰ ਇਹਦਾ ਇੱਕੋ ਹੀ ਖਿਆਲ ਸੀ ਕਿ ਮੇਰੇ ਸਤਗੁਰ ਦੇ ਪੁੱਤ ਕੀ ਕੋਈ ਨਾ ਬੋਲੇ ਮੈਨੂੰ ਕਵੇਂ ਜੋ ਮਰਜੀ ਕੁਛ ਕਰੇ ਤਾਂ ਬਹੁਤ ਹੀ ਬੜਾ ਇੱਕ ਡਿੜ੍ਹ ਵਿਸ਼ਵਾਸੀ ਸੀ ਸਬਸਤ ਕਰਦਾ ਇੱਕ ਪਿਆਰਾ ਸੀ ਸੇਵਾ ਕਰਦਾ ਕਰਦਾ ਅੱਜ ਸਤ ਗੁਰਦੇ ਚਰਨਾ ਚੋੜਨ ਆ ਗਿਆ ਸਾਧ ਸੰਗਤ ਨੂੰ ਕੀ ਸਨੇਹਾ ਦਿਾਵਾਂਗੇ ਇਸ ਮੌਕੇ ਸਾਧ ਸੰਗਤ ਨੂੰ ਇਹੀ ਸੰਦੇਸ਼ ਹੈਗਾ ਵੀ ਜਿਵੇਂ ਭਾਈ ਆਪਣਾ ਬਿੱਲੂ ਜੀ ਆਪਣੀ ਸੇਵਾ ਕਰਦਾ ਕਰਦਾ ਹੋਣ ਲਵਾ ਗਿਆ ਸਾਡਾ ਵੀ ਫਰਜ਼ ਬਣਦਾ ਹੈ ਕਈ ਵਾਰੀ ਅਸੀਂ ਕਹਿੰਦੇ ਨੇ ਵੀ ਸਾਡਾ ਕੋਈ ਕੀ ਕਰ ਲੂ ਅਸੀਂ ਦਾ ਕੀ ਕਰ ਲਾਂਗੇ ਜਾਂ ਅਸੀਂ ਆਪਦੇ ਹਿਸਾਬ ਨਾਲ ਚੱਲਾਂਗੇ ਨਹੀਂ ਸਾਡੇ ਨਾਲ ਬਹੁਤ ਕੁਝ ਜੁੜਿਆ ਹੈ ਸਾਡਾ ਮਾਂ ਬਾਪ ਤਾਂ ਜੋ ਮਾਂ ਬਾਪ ਵੀ ਤਾਂ ਹੋ ਗਏ ਸਮੇਂ ਦੇ ਮੁਤਾਬਕ ਸੀਗਾ ਵੀ ਭਗਤੀ ਜਿਹੜਾ ਕਰਦਾ ਸੀ ਉਹਨੂੰ ਮਿਲਦੀ ਸੀ ਆ ਜਿਹੜਾ ਕਰਦਾ ਹੈ ਕੋਈ ਬਜ਼ੁਰਗ ਕਰਦਾ ਹੈ ਬੱਚੇ ਕਰਦੇ ਨੇ ਉਹ ਸਾਡੇ ਦੂਜਿਆਂ ਦੇ ਵੀ ਕੰਮ ਆਉਂਦਾ ਹੈ ਤਾਂ ਸਮੇਂ ਦੇ ਮੁਤਾਬਕ ਅੱਜ ਦਾ ਜਿਹੜਾ ਸਮਾਂ ਹੈ ਮਹਾਂਪੁਰਸ਼ਾਂ ਦੇ ਅਜ ਸੰਤ ਡਾਕਟਰ ਜੀ ਗਰਮੀ ਤੇ ਆਰਾਮ ਨਹੀਂ ਇਸ ਸਾਦੇ ਬਚਨ ਹੈ ਵੀ ਕੋਈ ਸੇਵਾ ਕਰਦਾ ਕਰਦਾ ਇਸ ਤਰ੍ਹਾਂ ਔਰ ਚ ਨਮਾਉਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਵੀ ਬੇहद ਫਾਇਦਾ ਹੈ ਪਰਿਵਾਰ ਦਾ ਇੱਕ ਵੀ ਮੈਂਬਰ ਸੇਵਾ ਤੇ ਜਾਂਦਾ ਹੈ ਤਾਂ ਸਾਰੇ ਪਰਿਵਾਰ ਦੀ ਹਾਜ਼ਰੀ ਲੱਗਦੀ ਹੈ ਜਿੰਨਾ ਚਿਰ ਉਹ ਸੇਵਾ ਚ ਕਰੋ ਚੱਲੋਂ ਤੋਂ ਲੈ ਕੇ ਹੁਣ ਤੱਕ ਪਲ-ਪਲ ਦਾ ਉਹਦਾ ਸਿਮਰਨ ਮਨਜੂਰ ਹੈ ਉਹ ਭਗਤੀ ਸਾਰੇ ਪਰਿਵਾਰ ਦੇ ਹਰ ਕੰਮ ਧੰਦੇ ਦੇ ਵਿੱਚ ਬਰਕਤ ਦੇ ਵਿੱਚ ਕੰਮ ਕਰਦੀ ਹੈ ਉਹਦੇ ਦੁੱਖ ਸੁੱਖ ਦੇ ਵਿੱਚ ਉਹਦਾ ਕਰਮ ਛੋਟਾ ਕਰਕੇ ਕੱਟ ਦਿੰਦੀ ਹੈ ਤਾਂ ਇਹੀ ਸੰਗਤ ਨੂੰ ਬੇਨਤੀ ਹੈ ਵੀ ਬਜਾਏ ਅਸੀਂ ਉਹਨੂੰ ਰੋਣ ਦੇ ਕਰਨ ਦੇ RAM ਨਾਮ ਦੀਆਂ ਗੱਲਾਂ ਕਰੀਏ ਜੋਗ ਦੀ ਭਾਵਨਾ ਸੀ ਅਸੀਂ ਵੀ ਕੋਸ਼ਿਸ਼ ਕਰੀਏ ਆਪਣੇ ਆਂਡ ਗਮਾਂਡ ਪਿੰਡ ਦੇ ਵਿੱਚ ਜਿੱਥੇ ਵੀ ਅਸੀਂ ਕਰ ਸਕਦੇ ਹਾਂ ਹਰ ਦਿਨ ਦੁਖੇ ਦੀ ਮਦਦ ਕਰੀਏ ਪਸ਼ੂ ਪੰਛੀਆਂ ਦੀ ਨਿਗਰਾਨੀ ਕਰੀਏ ਅੱਜ ਕੱਲ੍ਹ ਗਊਆਂ ਦਾ ਖਾਸ ਕਰਕੇ ਬੁਰਾ ਹਾਲ ਹੈ ਤਾਂ ਹੋਰ ਵੀ ਇਸ ਤਰ੍ਹਾਂ ਦੇ ਪਸ਼ੂ ਆ ਜਿਹੜੇ ਸਮੇਂ ਦੇ ਮੁਤਾਬਕ ਹੈ ਦਾ ਸਮਾਂ ਸਾਡਾ ਇਸ ਤਰ੍ਹਾਂ ਦਾ ਹੋ ਗਿਆ ਵੀ ਇਹ ਪਰੇਸ਼ਾਨੀ ਚਾ ਤਾਂ ਅਸੀਂ ਕਿਤੇ ਵੀ ਬੈਠੇ ਆਪਦੀ ਘਰੇ ਬੈਠੇ ਵੀ ਸੇਵਾ ਕਰ ਸਕਦੇ ਹਾਂ ਨਗਰ ਦੇ ਵਿੱਚ ਉਹਦਾ ਸਹਿਯੋਗ ਕਰ ਸਕਦੇ ਹਾਂ ਹਰ ਚੰਗੇ ਕੰਮ ਦੇ ਵਿੱਚ ਸਹਿਯੋਗ ਕਰੀਏ ਕਦੇ ਵੀ ਆਪਣੀ ਈਗੋ ਨੂੰ ਅੱਗੇ ਨਾ ਰੱਖੀ ਵੀ ਨਹੀਂ ਤਾਂ ਜਿਹਦੇ ਚ ਭਲੇ ਤੋਂ ਉਹਦੇ ਸਹਿਯੋਗ ਕਰਨਾ ਬਹੁਤ ਵੱਡੀ ਗੱਲ ਹੈ ਅੱਗੇ ਪਿੰਡਾਂ ਚ ਆਮ ਕਹਿੰਦੇ ਸੀ ਪੰਚਾਇਤ ਰੱਬ ਦਾ ਰੂਪ ਹੈ ਕਿਉਂਕਿ ਪੰਚਾਇਤ ਸਾਂਝੇ ਕੰਮ ਕਰਦੀ ਸੀ ਅਗਰ ਕੋਈ ਭਲੇ ਦਾ ਕੰਮ ਕਰਦਾ ਤਾਂ ਸਾਡਾ ਫਰਜ਼ ਹੁੰਦਾ ਹੁੰਦਾ ਸਾਥ ਦੇਈਏ ਤਾਂ ਬਹੁਤ ਵੱਡੀ ਗੱਲ ਹੈ ਤਾਂ ਐਸੀ ਸਾਡੇ ਵਾਸਤੇ ਇੱਕ ਸੱਚੀ ਸਰਦਾਂਝਲੀ ਹੋਊਗੀ ਬਾਈ ਵਾਸਤੇ ਸੱਚੀ ਵੀ ਅਸੀਂ ਵੀ ਉਹਦੇ ਮੁਤਾਬਕ ਉਹਦੇ ਅਨੁਸਾਰ ਆਪਣਾ ਜੀਵਨ ਸੇਵਾ ਚ ਲਾਈਏ ਦਨ ਦਨ ਸਤਿਗੁਰੂ ਤੇਰਾ ਜੀ ਇਸ ਨਾਮੇ ਪ੍ਰਵਾਸੀ ਜੀ ਅੱਜ ਜਿਹੜਾ ਬਖਸ਼ਣ ਦੀ ਦੇ ਵੀ ਤੁਸੀਂ ਕੀਤਾ ਉਹਦੇ ਬਾਰੇ ਕੀ ਕਿਵੇਂ ਜੀ ਆਪਣੇ ਪਿਤਾ ਦੀ ਬਾਡੀ ਨੂੰ ਡੀਡਿਡ ਕੀਤਾ ਉਹਦੇ ਬਾਰੇ ਕੀ ਕਹਿਣਾ ਹੈ ਬਸ ਕੀਤਾ ਜੀ ਉਸ ਦਾ ਮਾਲ ਦਾ ਹਕਮ ਸੀਗਾ ਉਹਦੀ ਪਰਿਵਾਰ ਪਰਿਦੇ ਸੀਗੇ ਉਹਦੇ ਡੀਡ ਕਰਨਾ ਹੀ ਕਰਨਾ ਸੀਗਾ ਠੀਕ ਹੈ ਜੀ ਬਾਕੀ ਸਾਰਾ ਪਰਿਵਾਰ ਦਾ ਵਿਚਾਰੀ ਸੀ ਠੀਕ ਹੈ ਜੀ ਇਹ ਕਰਦਾ ਇਹ ਸੀ ਪੂਰਾ ਡੇਰੇ ਨਾਲ ਕਦੋਂ ਤੱਕ ਜੁੜੇ ਹੋਏ ਸੀਗੇ ਜੀ ਬਹੁਤ ਚਿਰ ਜੀ ਠੀਕ ਹੈ 1992 2005 ਇਹ ਐਮਸ ਸ਼ਿਵਗਾਰ ਸ਼ੈਵਨ ਸੰਕੀ ਬਿੱਲੂ ਸਿੰਘ ਕੰਵਰਜ ਗੰਦੂ ਸਿੰਘ ਜੀ ਨੇ ਸਾਰੇ ਰੋਣ ਵਾਲਾ ਸ਼ਰੀਰ ਦਾਣ ਕੀਤਾ ਕਿਉਂਕਿ ਉਹਨੇ ਪਹਿਲਾਂ ਅੱਜ ਤੋਂ ਕੋਈ 10-12 ਸਾਲ ਪਹਿਲਾਂ ਆਪਣੇ ਪਰਿਵਾਰ ਨੇ ਭਰੇ ਸੀ ਕਿ ਸਾਡੀ ਮੌਤ ਤੋਂ ਬਾਅਦ ਸਾਡੀ ਬੋਡੀ ਇਹ ਜਿਹੜੀ ਉਹ ਦਾਨ ਕੀਤੀ ਗਈ ਤਾਂ ਪਰਿਵਾਰ ਨੇ ਵੀ ਇਸੇਮ ਦੀ ਪ੍ਰਵਤਾਈ ਸਾਰੇ ਰਿਸ਼ਤੇਦਾਰਾਂ ਨੇ ਸਾਰੇ ਨੇ ਬਹੁਤ ਦੇ ਜਿਹੜੇ ਕਈ ਨੂੰ ਉੱਪਰ ਫੁੱਲ ਵਰਸਾਏ ਵੀ ਭਾਈ ਇਹਨਾਂ ਦੀ ਬੋਡੀ ਹੈ ਜਿਹੜੀ ਉਹ ਦਾਨ ਕੀਤੀ ਜਾਵੇ ਤਾਂ ਉਹ ਸਾਰਿਆਂ ਦਾ ਹਿੱਤੋਂ ਪਰਿਵਾਰ ਦਾ ਵੀ ਬਹੁਤ ਧੰਨ ਕਹਿਣੇ ਆ ਜਿਨ੍ਹਾਂ ਨੇ ਉਹਨਾਂ ਦੀ ਕਹਿਣੀ ਤੇ ਫੁੱਲ ਚੜਾਈ ਹੈ ਤੁਹਾਨੂੰ ਤੁਹਾਨੂੰ ਸਤਿਗੁਰੂ ਤੇਰਾ ਹੀ ਆਸਰਾ ਸਤਿ ਸ਼੍ਰੀ ਅਕਾਲ ਸਤਿਗੁਰੂ ਜੀ ਦੇ ਅੱਗੇ ਅੱਜ ਦੀ ਨਵਾਂ ਵਾਲੀ ਦੀ ਮੱਤਿਆ ਜੀ ਨੂੰ ਸੀਕਰ ਦੇ ਕੰਮ ਬਹੁਤ ਜਨਮ ਹੁਪਕਣੇ ਅਰਧ ਨਵਾਬੀ ਕਿਤੇ ਵੀ